ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ। ਨਾ ਸਿਰਫ ਇਲਜ਼ਾਮ ਲੱਗੇ ਨੇ, ਸਗੋਂ ਇੱਕ ਵੀਡੀਓ ਸਾਂਝੀ ਕੀਤੀ ਜਾ ਰਹੀ ਹੈ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਦੀ, ਜਿਸ ਦੇ ਵਿੱਚ ਵਿਵਾਦ ਖੜਾ ਹੋ ਗਿਆ। ਇੱਕ ਪੱਤਰਕਾਰ, ਇੱਕ ਨਿੱਜੀ ਚੈਨਲ ਦਾ ਪੱਤਰਕਾਰ, ਉਸ ਦੇ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਬਹਿਸ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਗੱਲ ਕੀਤੀ ਜਾ ਰਹੀ ਹੈ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ, ਔਰ ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਪੱਤਰਕਾਰ ਦੇ ਨਾਲ ਉਲਝਦੇ ਨਜ਼ਰ ਆ ਰਹੇ ਨੇ, ਜਿਸ ਨੂੰ ਕਥਿਤ ਤੌਰ ਤੇ ਧਮਕਾਉਂਦੇ ਨਜ਼ਰ ਆ ਰਹੇ ਨੇ, ਉਹ ਪੱਤਰਕਾਰ ਹੋਰ ਕੋਈ ਨਹੀਂ ਸਗੋਂ ਏ ਬੀ ਸੀ ਪੰਜਾਬ ਚੈਨਲ ਦਾ ਪੱਤਰਕਾਰ ਸੰਦੀਪ ਸਿੰਘ ਲਾਧੂਕੇ ਹੈ। ਸੰਦੀਪ ਸਿੰਘ ਲਾਧੂਕੇ ਦੇ ਨਾਲ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਉਲਝਦੇ ਨਜ਼ਰ ਆਏ ਨੇ। ਉਹਨਾਂ ਨੇ ਵੀਡੀਓ ਦੇ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਤੂੰ ਬਾਹਰ ਮਿਲ, ਯਾਨੀ ਕਿ ਬਾਹਰ ਮਿਲਣ ਦੀ ਧਮਕੀ ਜਿਹੜੀ ਹੈ ਉਹ ਦਿੰਦੇ ਨਜ਼ਰ ਆ ਰਹੇ ਨੇ ਹਰਮੀਤ ਸਿੰਘ ਪਠਾਨ ਮਾਜਰਾ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਪੱਤਰਕਾਰ ਦੇ ਨਾਲ ਬਦਸਲੂਕੀ ਕੀਤੀ, ਮੈਨ ਹੈਂਡਲਿੰਗ ਤੱਕ ਦੇ ਇਲਜ਼ਾਮ ਪਠਾਨ ਮਾਜਰਾ ਦੇ ਉੱਤੇ ਲੱਗਦੇ ਨਜ਼ਰ ਆ ਰਹੇ ਨੇ। ਹਰਮੀਤ ਸਿੰਘ ਪਠਾਨ ਮਾਜਰਾ ਨੇ ਮੈਨ ਹੈਂਡਲ ਕੀਤਾ ਪੱਤਰਕਾਰ ਨੂੰ, ਮੈਨ ਹੈਂਡਲ ਯਾਨੀ ਉਸ ਦੇ ਨਾਲ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਇੱਥੋਂ ਤੱਕ ਕਿ ਉਸ ਨੂੰ ਮਾਰਨ ਤੱਕ ਦੀ ਧਮਕੀ ਦਿੱਤੀ ਹੈ। ਇਹ ਉਸ ਪੱਤਰਕਾਰ ਨੇ ਆਪ ਜਾਣਕਾਰੀ ਸਾਂਝੀ ਕੀਤੀ ਹੈ। ਸੰਦੀਪ ਸਿੰਘ ਲਾਧੂਕਾ ਦਾ ਸਾਫ਼ ਸਾਫ਼ ਕਹਿਣਾ ਸੀਗਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਇੱਥੋਂ ਤੱਕ ਕਿ ਉਸ ਦਾ ਹੱਥਾਂ ਨੂੰ ਫੜ ਕੇ, ਉਸ ਦੀਆਂ ਬਾਹਾਂ ਨੂੰ ਫੜ ਕੇ ਉਸ ਨੂੰ ਘੜੀਸਦੇ ਹੋਏ ਬਾਹਰ ਲਿਜਾਣ ਲੱਗੇ ਸੀ। ਖੈਰ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸਲ ਮਾਮਲਾ ਕੀ ਹੈ। ਹਰਮੀਤ ਸਿੰਘ ਪਠਾਨ ਮਾਜਰਾ ਤੇ ਦਿਨੇਸ਼ ਚੱਡਾ ਦੋਵੇਂ ਆਮ ਆਦਮੀ ਪਾਰਟੀ ਦੇ ਐਮਐਲਏਜ਼ ਨੇ ਔਰ ਦੋਵਾਂ ਦੀ ਲੰਘੇ ਕੱਲ ਤਕਰਾਰ ਹੋ ਜਾਂਦੀ ਹੈ। ਇਸ ਨੂੰ ਏ ਬੀ ਸੀ ਪੰਜਾਬ ਦੇ ਇਸ ਪੱਤਰਕਾਰ ਨੇ ਕਵਰ ਕੀਤਾ। ਸੰਦੀਪ ਸਿੰਘ ਲਾਧੂਕਾ ਨੇ ਇਸ ਬਾਰੇ ਟਿੱਪਣੀ ਵੀ ਕੀਤੀ, ਟਿੱਪਣੀ ਆਪਣੇ ਚੈਨਲ ਦੇ ਉੱਤੇ ਕੀਤੀ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ, ਆਪਣੇ ਚੈਨਲ ਦੀ ਉਸ ਵੀਡੀਓ ਨੂੰ ਲੈ ਕੇ ਸੰਦੀਪ ਸਿੰਘ ਲਾਧੂਕਾ ਦਾ ਇਹ ਬਿਆਨ ਹੈ ਕਿ ਜਦੋਂ ਉਹ ਲੰਘੇ ਕੱਲ ਵਿਧਾਨ ਸਭਾ ਵਿੱਚ ਪਹੁੰਚਦੇ ਨੇ ਤੇ ਉੱਥੇ ਹਰਮੀਤ ਸਿੰਘ ਪਠਾਨ ਮਾਜਰਾ ਉਹਨਾਂ ਨੂੰ ਬਾਹੋਂ ਫੜ ਲੈਂਦੇ ਨੇ ਔਰ ਦੇਖਦੇ ਸਾਰ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ। ਦੋ ਪੱਤਰਕਾਰ ਏ ਬੀ ਸੀ ਪੰਜਾਬ ਚੈਨਲ ਦੇ ਉੱਥੇ ਮੌਜੂਦ ਹੁੰਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਗਾਲੋ ਗਾਲੀ ਹੋਣ ਲੱਗ ਜਾਂਦੇ ਨੇ। ਇਹ ਇਲਜ਼ਾਮ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਉੱਤੇ ਲਗਾਏ ਗਏ ਨੇ। ਇਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਤੇ ਇੱਥੋਂ ਤੱਕ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਪੱਤਰਕਾਰਾਂ ਨੂੰ ਜਾਨੋਂ ਮਾਰਨ ਤੱਕ ਦੀ ਧਮਕੀ ਦਿੱਤੀ ਆ, ਉਹਨਾਂ ਨੂੰ ਗਲਤ ਸ਼ਬਦਾਵਲੀ ਦੇ ਨਾਲ ਸੰਬੋਧਨ ਕੀਤਾ ਔਰ ਨਾਲ ਦੀ ਨਾਲ ਗਾਲਾਂ ਵੀ ਉਹਨਾਂ ਪੱਤਰਕਾਰਾਂ ਨੂੰ ਕੱਢੀਆਂ ਨੇ। ਇਹ ਇਲਜ਼ਾਮ ਜਿਹੜੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਦੇ ਉੱਤੇ ਲਗਾਏ ਗਏ ਨੇ। ਦਰਅਸਲ ਇਹ ਸਾਰਾ ਮਾਮਲਾ ਲੰਘੇ ਕੱਲ੍ਹ ਨਾਲ ਤਾਲੁਕ ਰੱਖਦਾ ਆ। ਸੰਦੀਪ ਸਿੰਘ ਲਾਧੂਕਾ ਨੇ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਵੀ ਇਹੀ ਜ਼ਿਕਰ ਕੀਤਾ ਸੀ ਕਿ ਦੋ ਆਮ ਆਦਮੀ ਪਾਰਟੀ ਦੇ ਐਮਐਲਏ ਸੀਐਮ ਭਗਵੰਤ ਮਾਨ ਦੇ ਸਾਹਮਣੇ ਹੀ ਲੜਨ ਲੱਗ ਗਏ, ਇੱਥੋਂ ਤੱਕ ਨੌਬਤ ਪਹੁੰਚ ਗਈ ਕਿ ਗਾਲੋ ਗਾਲੀ ਹੋਣ ਲੱਗ ਗਏ, ਆਪਸ ਦੇ ਵਿੱਚ ਹੱਥੋਂ ਪਾਈ ਹੋਣ ਲੱਗ ਗਏ ਔਰ ਇਹ ਹਾਲਾਤ ਲੰਘੇ ਕੱਲ ਤਣਾਅਪੂਰਵਕ ਹੋ ਗਏ ਸਨ। ਉਹਨਾਂ ਐਮਐਲਏਜ਼ ਦਾ ਜ਼ਿਕਰ ਕਰਦਿਆਂ ਹੋਇਆਂ ਇਸ ਵੀਡੀਓ ਦੇ ਵਿੱਚ ਪੱਤਰਕਾਰ ਨੇ ਹਰਮੀਤ ਸਿੰਘ ਪਠਾਨ ਮਾਜਰਾ ਤੇ ਦਿਨੇਸ਼ ਚੱਡਾ ਦਾ ਜ਼ਿਕਰ ਕੀਤਾ ਸੀ। ਖੈਰ, ਉਸੇ ਵੀਡੀਓ ਨੂੰ ਲੈ ਕੇ ਪੱਤਰਕਾਰ ਦਾ ਦਾਅਵਾ ਹੈ ਕਿ ਦਿਨੇਸ਼ ਚੱਡਾ ਨੇ ਉਹਨਾਂ ਨੂੰ ਵੀਡੀਓ ਡਿਲੀਟ ਕਰਨ ਦੇ ਵਾਸਤੇ ਕਿਹਾ ਸੀ, ਜਦ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਕੋਈ ਗੱਲਬਾਤ ਨਹੀਂ ਕੀਤੀ, ਸਗੋਂ ਸਿੱਧੇ ਦੇਖਦਿਆਂ ਸਾਰ ਗਾਲੀ ਗਲੋਚ ਸ਼ੁਰੂ ਕਰ ਦਿੱਤਾ।
ਹਰਮੀਤ ਸਿੰਘ ਪਠਾਨ ਮਾਜਰਾ ਤੇ ਨਾ ਸਿਰਫ ਗਾਲੀ ਗਲੋਚ ਦੇ ਇਲਜ਼ਾਮ ਹੈ, ਸਗੋਂ ਜਾਨੋਂ ਮਾਰਨ ਦੀ ਧਮਕੀ ਦੇਣ ਦੇ, ਮੈਨ ਹੈਂਡਲਿੰਗ ਦੇ ਵੀ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ। ਔਰ ਜਾਣਕਾਰੀ ਮੁਤਾਬਕ ਇਹ ਵੀ ਦੱਸ ਦਿੰਦੇ ਹਾਂ ਕਿ ਇੱਕ ਚਿੱਠੀ ਜਿਹੜੀ ਹੈ ਉਹ ਪੱਤਰਕਾਰ ਦੇ ਵੱਲੋਂ ਲਿਖੀ ਗਈ ਹੈ ਸਪੀਕਰ ਕੁਲਤਾਰ ਸੰਧਵਾਂ ਨੂੰ, ਔਰ ਉਸ ਦੇ ਵਿੱਚ ਇਸ ਸਾਰੇ ਮਾਮਲੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਚਿੱਠੀ ਨੂੰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਔਰ ਨਾਲ ਦੀ ਨਾਲ ਜਿਹੜੀ ਉਹ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਧਮਕੀ ਦਿੰਦੇ ਨਜ਼ਰ ਆਏ ਨੇ, ਆਓ ਉਹ ਵੀ ਸੁਣ ਲੈਂਦੇ ਹਾਂ।
ਮਾਰ ਦਿੱਤੀ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ। ਮਾਰ ਦਿੱਤੀ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
Subscribe to One India channel and never miss an update.